ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਸੱਚੀ ਘਟਨਾ ਬਾਰੇ ਜਿਸ ਨੇ ਅਮਰੀਕਾ ਹੀ ਨਹੀਂ ਸਗੋਂ ਪੰਜਾਬ 'ਚ ਵੀ ਚਰਚਾ ਚਲਾਈ ਹੋਈ ਹੈ। ਗੱਲ ਕਰਾਂਗੇ harjinder singh ਦੀ, ਉਹ ਟਰੱਕ ਡਰਾਈਵਰ ਜਿਸ ਦਾ ਨਾਮ ਫਲੋਰਿਡਾ ਟਰਨਪਾਈਕ ਕ੍ਰੈਸ਼ ਤੋਂ ਬਾਅਦ ਸੁਰਖੀਆਂ ਦੇ ਵਿੱਚ ਆ ਗਿਆ। ਬਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਫਲੋਰੀਡਾ ਦੇ ਟਰਨ ਪਾਈਕ ਹਾਈਵੇ ਤੇ harjinder singh ਨੇ ਇੱਕ ਖਤਰਨਾਕ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ। ਉਸ ਦਾ ਟਰੱਕ ਸੜਕ ਦੇ ਵਿਚਕਾਰ ਆ ਗਿਆ ਤੇ ਇੱਕ ਮਿਨੀ ਵੈਨ ਉਸ ਨਾਲ ਟਕਰਾ ਗਈ। ਇਸ ਦੁਰਘਟਨਾ ਦੇ ਵਿੱਚ ਵੈਨ ਦੇ ਤਿੰਨੋਂ ਯਾਤਰੀਆਂ ਦੀ ਮੌਤ ਹੋ ਜਾਂਦੀ ਹੈ। harjinder singh ਦੋ ਹਜ਼ਾਰ ਅਠਾਰਾਂ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਗਿਆ ਸੀ। ਬਾਅਦ ਵਿੱਚ ਉਸਨੇ ਕੰਮ ਦੀ ਇਜਾਜ਼ਤ ਤੇ ਟਰੱਕ ਡਰਾਈਵਰ ਲਾਇਸੈਂਸ ਹਾਸਲ ਕੀਤਾ। ਕਈ ਸਾਲਾਂ ਤੱਕ ਉਹ ਟਰੱਕ ਚਲਾ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਰਿਹਾ, ਪਰ ਹੁਣ ਉਸ ਤੇ ਤਿੰਨ ਕਾਊਂਟਸ ਆਫ ਵਹੀਕਲ ਹੋਮਿਸਾਈਡ ਦੇ ਕੇਸ ਚੱਲ ਰਹੇ ਹਨ। ਉਸ ਨੂੰ ਕੈਲੀਫੋਰਨੀਆ ਤੋਂ ਫਲੋਰੀਡਾ ਵਾਪਸ ਲਿਆਂਦਾ ਗਿਆ ਤੇ ਜੱਜ ਨੇ ਉਸ ਨੂੰ ਜ਼ਮਾਨਤ ਵੀ ਨਹੀਂ ਦਿੱਤੀ। ਜੇ ਦੋਸ਼ ਸਾਬਤ ਹੋਏ ਤਾਂ ਉਸ ਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਹੈ। ਇਸ ਮਾਮਲੇ ਨੇ ਪੰਜਾਬੀ ਕਮਿਊਨਿਟੀ ਵਿੱਚ ਹਲਚਲ ਮਚਾ ਦਿੱਤੀ। ਚੇਂਜ ਡਾਟ ਓ ਆਰ ਜੀ ਤੇ ਇੱਕ ਪਟੀਸ਼ਨ ਸ਼ੁਰੂ ਹੋਈ, ਜਿਸ ਤੇ ਵੀਹ ਲੱਖ ਤੋਂ ਵੱਧ ਲੋਕਾਂ ਨੇ ਦਸਤਖਤ ਕੀਤੇ ਤੇ ਕਿਹਾ ਕਿ ਇਹ ਇੱਕ ਹਾਦਸਾ ਸੀ, ਜੁਰਮ ਨਹੀਂ। ਪੰਜਾਬ ਦੇ ਪਿੰਡਾਂ 'ਚ ਵੀ ਉਸ ਦੀ ਰਿਹਾਈ ਲਈ ਅਰਦਾਸਾਂ ਕੀਤੀਆਂ ਗਈਆਂ। ਇਸ ਘਟਨਾ ਤੋਂ ਬਾਅਦ ਅਮਰੀਕੀ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ। ਨਵੇਂ ਟਰੱਕ ਡਰਾਈਵਰਸ ਲਈ ਵੀਜ਼ਾ ਜਾਰੀ ਕਰਨ ਤੇ ਰੋਕ ਲਗਾ ਦਿੱਤੀ ਗਈ। ਇਹ ਫੈਸਲਾ ਹਜ਼ਾਰਾਂ ਪੰਜਾਬੀ ਟਰੱਕ ਡਰਾਈਵਰਾਂ ਦੀ ਰੋਜੀ ਰੋਟੀ ਤੇ ਸਿੱਧਾ ਪ੍ਰਭਾਵ ਪਾ ਸਕਦਾ ਹੈ, ਕਿਉਂਕਿ ਅਮਰੀਕਾ 'ਚ ਟਰੱਕ ਡਰਾਈਵਿੰਗ ਇੰਡਸਟਰੀ ਦਾ ਵੱਡਾ ਹਿੱਸਾ ਪੰਜਾਬੀਆਂ ਦੇ ਹੱਥ ਵਿੱਚ ਹੈ। harjinder singh ਦੀ ਕਹਾਣੀ ਇੱਕ ਸਬਕ ਹੈ। ਕਈ ਵਾਰ ਇੱਕ ਛੋਟੀ ਗਲਤੀ ਨਾ ਸਿਰਫ ਜ਼ਿੰਦਗੀ ਬਦਲ ਸਕਦੀ ਹੈ, ਸਗੋਂ ਪੂਰੇ ਸਮਾਜ ਤੇ ਨੀਤੀਆਂ ਤੇ ਵੀ ਅਸਰ ਪਾ ਸਕਦੀ ਹੈ। ਤੁਸੀਂ ਕੀ ਸੋਚਦੇ ਹੋ, ਕੀ ਇਹ ਹਾਦਸਾ ਸੀ ਜਾਂ ਲਾਪਰਵਾਹੀ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਦੱਸਣਾ ਨਾ ਭੁੱਲਣਾ ਜੀ। ਧੰਨਵਾਦ।